ਡਿਸਕਸ਼ਨ ਸੁਣਨ ਲਈ ਆਇਆ ਸੀਗਾ। ਬੜਾ ਵੱਡਾ ਸਟੈਂਡ ਹੈ ਜੀ ਪੰਜਾਬ ਦੇ ਪਾਣੀਆਂ ਦੇ ਉੱਤੇ। ਕਦੋਂ ਕਦੋਂ ਵੀ, ਜਦੋਂ ਜਦੋਂ ਵੀ ਕਬਜ਼ਾ ਕੀਤਾ ਕਿਸੇ ਨੇ, ਤਾਂ ਸਾਰੇ ਪੰਜਾਬ ਦੇ ਹਿੱਤ ਦੇ ਵਿੱਚ ਅੱਜ ਸਾਡੇ ਮੁੱਖ ਮੰਤਰੀ ਸਾਹਿਬ ਖੜ੍ਹੇ ਨੇ ਜੀ, ਸਾਰਾ ਪੰਜਾਬ ਉਹਨਾਂ ਦੇ ਨਾਲ ਹੈ ਜੀ। ਬਿਲਕੁਲ, ਜਿਵੇਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜੇ ਸਾਡੇ ਕੋਲ ਪਾਣੀ ਉਹ ਖਤਮ ਹੋ ਗਿਆ, ਫਿਰ ਸਾਡੇ ਆਉਣ ਵਾਲੀਆਂ ਨਸਲਾਂ ਲਈ ਬੜਾ ਔਖਾ ਹੋਊਗਾ। ਪੁਰਾਣੀਆਂ ਜਿਹੜੀਆਂ ਗਲਤੀਆਂ ਹੋਈਆਂ ਨੇ, ਉਹਨਾਂ ਨੂੰ ਸੁਧਾਰਨ ਲਈ ਇਹ ਬੜਾ ਵੱਡਾ ਮੌਕਾ ਸੀਗਾ। ਉਸ ਹਿਸਾਬ ਨਾਲ ਸਾਡੇ ਮੁੱਖ ਮੰਤਰੀ ਸਾਹਿਬ ਨੇ ਬੜਾ ਵੱਡਾ ਉੱਦਮ ਕੀਤਾ। ਜਦੋਂ ਦੇਸ਼ ਦੇ ਹਿੱਤ ਵਿੱਚ ਕੋਈ ਵੀ, ਦੇਸ਼ ਦੇ ਵਿਰੋਧ ਦੇ ਵਿੱਚ ਕੋਈ ਵੀ ਬੋਲੂਗਾ, ਤਾਂ ਉਹ ਬੜੀ ਮਾੜੀ ਗੱਲ ਹੈ। ਦੇਖੋ, ਤੁਸੀਂ ਬੜੀ ਵਧੀਆ ਗੱਲ ਕਹੀ ਹੈ ਵੀ ਜਿਹੜਾ ਆਰਟਿਸਟ ਹੁੰਦਾ, ਉਹ ਕਿਸੇ ਧਰਮ ਦਾ, ਕਿਸੇ ਜਾਤ ਦਾ ਜਾਂ ਕਿਸੇ ਮੁਲਕ ਦਾ ਨਹੀਂ ਹੁੰਦਾ, ਸਾਰੇ ਸਾਰੇ ਪਿਆਰ ਕਰਦੇ ਆ ਉਹਨੂੰ। ਮੈਂ ਉਹਦੀ ਨਿੰਦਾ ਕਰਦਾ, ਉਹ ਬਿਲਕੁਲ ਨਹੀਂ ਬੋਲਣਾ ਚਾਹੀਦਾ ਸੀ ਔਰ ਡੈਫੀਨੇਟਲੀ ਅਸੀਂ ਜਿਹੜਾ ਐ ਬੋਲਣ ਵਾਲਾ, ਉਹਨੂੰ ਕਦੇ ਉਹਦੇ ਨਾਲ ਕੰਮ ਨਹੀਂ ਕਰਾਂਗੇ, ਜ਼ਿੰਦਗੀ 'ਚ ਕੰਮ ਨਹੀਂ ਕਰਾਂਗੇ।
ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦਿਆ ਗਿਆ। ਪੰਜਾਬ ਦੇ ਪਾਣੀਆਂ ਦੀ ਗੱਲ ਹੈ, ਪੰਜਾਬ ਦੀ ਹੋਂਦ ਦੀ ਗੱਲ ਹੈ, ਜਿਸ ਨੂੰ ਲੈ ਕੇ ਤਮਾਮ ਸਿਆਸੀ ਪਾਰਟੀਆਂ ਇਕਜੁੱਟ ਜਿੱਥੇ ਹੁੰਦੀਆਂ ਉੱਥੇ ਨਜ਼ਰ ਆਈਆਂ ਨੇ, ਉੱਥੇ ਹੀ ਪੰਜਾਬੀ ਅਦਾਕਾਰ binnu dhillon ਜਿਹੜੇ ਨੇ ਉਹ ਵਿਸ਼ੇਸ਼ ਤੌਰ ਤੇ ਇਸ ਸਦਨ ਦੇ ਵਿੱਚ ਪਹੁੰਚੇ ਨੇ। ਪੂਰੀ ਉਹਨਾਂ ਨੇ ਸਦਨ ਦੇ ਵਿੱਚ ਬਹਿਸ ਸੁਣੀ ਆ, ਜਦੋਂ ਤੱਕ ਰੈਜ਼ੋਲੂਸ਼ਨ ਜਿਹੜਾ ਉਹ ਪਾਸ ਨਹੀਂ ਹੋਇਆ ਸਦਨ ਦੇ ਵਿੱਚ ਮੌਜੂਦ ਰਹੇ ਨੇ। ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਪਾਣੀ ਸਿਰਫ ਸਿਆਸਤਦਾਨਾਂ ਦਾ ਲਈ ਮੁੱਦਾ ਨਹੀਂ ਹੈ, ਇਹ ਹਰ ਇੱਕ ਪੰਜਾਬੀ ਦੇ ਲਈ ਓਨਾ ਹੀ ਅਹਿਮ ਹੈ ਜਿੰਨਾ ਕਿ ਸਿਆਸਤਦਾਨਾਂ ਦੇ ਲਈ ਅਹਿਮ ਹੈ। ਤਾਂ ਅਸੀਂ ਗੱਲਬਾਤ ਕਰਾਂਗੇ। ਇਸ ਵਕਤ binnu dhillon ਸਾਡੇ ਨਾਲ ਨੇ। ਬਿੰਨੂ ਸਾਹਿਬ, ਸਪੈਸ਼ਲੀ ਤੁਸੀਂ ਆਏ ਹੋ ਅੱਜ ਦਾ ਇਹ ਸਦਨ ਦੇ ਵਿੱਚ ਸਪੈਸ਼ਲੀ ਪਾਣੀਆਂ ਦੇ ਮੁੱਦੇ ਤੇ ਡਿਸਕਸ਼ਨ ਸੀ, ਕੀ ਤੁਸੀਂ ਉਹ ਡਿਸਕਸ਼ਨ ਸੁਣਨ ਦੇ ਲਈ ਆਏ ਸੀ ਜਾਂ ਵੈਸੇ?
ਢਿੱਲੋਂ ਸਾਹਿਬ, ਪਾਣੀ ਲਾਈਫ ਲਾਈਨ ਮੰਨੀ ਜਾਂਦੀ ਹੈ ਪੰਜਾਬ ਦੀ।
ਮੈਂ ਡਿਸਕਸ਼ਨ ਸੁਣਨ ਲਈ ਆਇਆ ਸੀਗਾ। ਬੜਾ ਵੱਡਾ ਸਟੈਂਡ ਹੈ ਜੀ ਪੰਜਾਬ ਦੇ ਪਾਣੀਆਂ ਦੇ ਉੱਤੇ। ਕਦੋਂ ਕਦੋਂ ਵੀ, ਜਦੋਂ ਜਦੋਂ ਵੀ ਕਬਜ਼ਾ ਕੀਤਾ ਕਿਸੇ ਨੇ, ਤਾਂ ਸਾਰੇ ਪੰਜਾਬ ਦੇ ਹਿੱਤ ਦੇ ਵਿੱਚ ਅੱਜ ਸਾਡੇ ਮੁੱਖ ਮੰਤਰੀ ਸਾਹਿਬ ਖੜ੍ਹੇ ਨੇ ਜੀ, ਸਾਰਾ ਪੰਜਾਬ ਉਹਨਾਂ ਦੇ ਨਾਲ ਹੈ ਤੇ ਬਹੁਤ ਵਧੀਆ ਫੈਸਲਾ ਅੱਜ ਸਦਨ ਦੇ ਵਿੱਚ ਹੋਇਆ, ਬਹੁਤ ਵਧੀਆ ਲੱਗਿਆ।
ਢਿੱਲੋਂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਪਾਣੀ ਪੰਜਾਬ ਦੀ ਲਾਈਫ ਲਾਈਨ ਮੰਨਿਆ ਜਾਂਦਾ ਹੈ ਔਰ ਇਹ ਕਿਹਾ ਜਾ ਰਿਹਾ ਹੈ ਕਿ ਜੇਕਰ ਇਸ ਪਾਣੀ ਦੀ ਹੁਣ ਸਾਂਭ ਸੰਭਾਲ ਨਾ ਹੋਈ ਤੇ ਪੰਜਾਬ ਰੇਗਿਸਤਾਨ ਛੇਤੀ ਬਣ ਜਾਏਗਾ। ਤੁਸੀਂ ਕਿਸ ਤਰ੍ਹਾਂ ਦੇਖਦੇ?
ਡੈਫੀਨੇਟਲੀ ਜੀ, ਬਿਲਕੁਲ, ਜਿਵੇਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜੇ ਸਾਡੇ ਕੋਲ ਪਾਣੀ ਉਹ ਖਤਮ ਹੋ ਗਿਆ, ਫਿਰ ਸਾਡੇ ਆਉਣ ਵਾਲੀਆਂ ਨਸਲਾਂ ਲਈ ਬੜਾ ਔਖਾ ਹੋਊਗਾ ਨਾ। ਜਿਵੇਂ ਪੁਰਾਣੇ ਫੈਸਲੇ ਹੁੰਦੇ ਆਏ ਨੇ, ਜਿਵੇਂ ਅੱਜ ਸਦਨ ਦੇ ਵਿੱਚ ਸੁਣਿਆ, ਕਈ ਪਾਰਟੀਆਂ ਨੇ ਮਾਫੀਆਂ ਵੀ ਮੰਗੀਆਂ ਨੇ, ਹਨਾ, ਤਾਂ ਉਸ ਤਰੀਕੇ ਨਾਲ ਲੱਗਿਆ ਵੀ ਹਾਂ, ਪੁਰਾਣੀਆਂ ਜਿਹੜੀਆਂ ਗਲਤੀਆਂ ਹੋਈਆਂ ਨੇ ਉਹਨਾਂ ਨੂੰ ਸੁਧਾਰਨ ਲਈ ਇਹ ਬੜਾ ਵੱਡਾ ਮੌਕਾ ਸੀਗਾ। ਉਸ ਹਿਸਾਬ ਨਾਲ ਸਾਡੇ ਮੁੱਖ ਮੰਤਰੀ ਸਾਹਿਬ ਨੇ ਬੜਾ ਵੱਡਾ ਉੱਦਮ ਕੀਤਾ ਔਰ ਸਾਰਾ ਪੰਜਾਬ ਉਹਨਾਂ ਦੇ ਨਾਲ ਖੜ੍ਹਾ, ਬੜੀ ਵਧੀਆ ਗੱਲ ਹੈ। ਔਰ ਸਾਰਿਆਂ ਨੇ, ਆਪੋਜੀਸ਼ਨ ਨੇ ਵੀ, ਦੂਜੇ ਸਾਰੀਆਂ ਪਾਰਟੀਆਂ ਨੇ ਮਿਲ ਕੇ ਇੱਕ ਇਸ ਮੁੱਦੇ ਦੇ ਉੱਤੇ ਹਾਮੀ ਭਰੀ ਹੈ ਵੀ ਹਾਂ, ਪੰਜਾਬ ਦਾ ਪਾਣੀ ਅਸੀਂ ਕਿਸੇ ਪਾਸੇ ਨਹੀਂ ਜਾਣ ਦੇਵਾਂਗੇ। ਬੜਾ ਵਧੀਆ ਲੱਗਿਆ।
ਪੰਜਾਬ ਸਰਕਾਰ ਦੀ ਅੱਜ ਦੀ ਜਿਹੜੀ ਮੁੱਖ ਮੰਤਰੀ ਦੀ ਸਪੀਚ ਰਹੀ ਹੈ ਜਾਂ ਉਹਨਾਂ ਦਾ ਜਿਹੜਾ ਪਾਣੀਆਂ ਨੂੰ ਲੈ ਕੇ ਜਿਹੜੀ ਸੰਜੀਦਗੀ ਰਹੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਲੱਗਦਾ ਹੈ ਕਿ ਪਾਣੀਆਂ ਦੇ ਮਸਲੇ ਤੇ ਜਿਹੜਾ ਸਟੈਂਡ ਲਿੱਤਾ ਇਸ ਵਾਰ ਸਰਕਾਰ ਨੇ, ਉਹ ਸਹੀ ਸਟੈਂਡ ਹੈ? ਇਸ ਦੇ ਨਾਲ ਸਾਡੀ ਕਿਸਾਨੀ ਬਚ ਪਾਊਗੀ?
200% ਇਹ ਪਹਿਲਾਂ ਲੈਣਾ ਚਾਹੀਦਾ ਸੀ, ਬਹੁਤ ਵਧੀਆ ਗੱਲ ਹੈ ਜੀ। ਪਰ ਹੁਣ ਇਹਨਾਂ ਨੇ ਸਟੈਂਡ ਲਿਆ, ਜਿਵੇਂ ਉਹਨਾਂ ਨੇ ਦੱਸਿਆ ਵੀ 400 ਜਿਹੜਾ ਪਹਿਲਾਂ ਲੈ ਚੁੱਕੇ ਨੇ, ਹਨਾ, ਸਾਡੇ ਤੋਂ, ਹਾਂ, 4000 ਜਿਹੜਾ ਉਹ ਪਹਿਲਾਂ ਲੈ ਚੁੱਕੇ ਨੇ ਪਾਣੀ, ਹੈ ਨਾ ਜੀ, ਤੇ ਉਹ ਉਧਾਰਾ ਲਿਆ, ਉਹ ਵੀ ਹਜੇ ਪੈਂਡਿੰਗ ਆ ਉਹਨਾਂ ਵੱਲ, ਤਾਂ ਉਹ 20 ਮਈ ਨੂੰ ਫਿਰ ਦੁਬਾਰੇ ਮਿਲ ਜਾਣਾ ਜਿਹੜਾ ਹੈਗਾ ਸਿਸਟਮ, ਹੈ ਨਾ ਜੀ।
4000।
ਤਾਂ ਉਹ ਸਾਰਾ ਮੁੱਦਾ ਸੁਣਿਆ ਤੇ ਪਰ ਬਹੁਤ ਵਧੀਆ ਲੱਗਿਆ ਜੀ ਵੀ ਸਟੈਂਡ ਸਾਨੂੰ ਲੈਣਾ ਚਾਹੀਦਾ, ਸਾਡਾ ਪਾਣੀ ਹੈ ਜਿਹੜਾ ਪੰਜਾਬ ਦਾ, ਉਹ ਪੰਜਾਬ ਨੂੰ ਮਿਲਣਾ ਚਾਹੀਦਾ ਪੰਜਾਬ ਵਿੱਚ।
ਬਿੰਨੂ ਜੀ, ਇੱਕ ਪਾਸੇ ਦੇਸ਼ ਦੀ ਲੜਾਈ ਚੱਲ ਰਹੀ ਹੈ, ਜਿਸ ਤਰੀਕੇ ਦੇ ਨਾਲ ਪਹਿਲਗਾਮ ਦੇ ਵਿੱਚ ਹਮਲਾ ਹੁੰਦਾ ਹੈ, ਬੀਇੰਗ ਤੁਸੀਂ ਇੱਕ ਆਰਟਿਸਟ ਹੋ, ਕਲਾਕਾਰ ਹੋ, ਪਾਕਿਸਤਾਨੀ ਕਲਾਕਾਰ ਸਾਡੇ ਪੰਜਾਬੀ ਕਲਾਕਾਰਾਂ ਦੇ ਨਾਲ ਕੰਮ ਕਰਦੇ ਆ, ਪਰ ਕਈ ਪਾਕਿਸਤਾਨੀ ਕਲਾਕਾਰ ਇਹੋ ਜਿਹੇ ਆ ਜਿਹੜੇ ਅੱਜ ਹਿੰਦੁਸਤਾਨ ਨੂੰ ਸਿੱਧੀਆਂ ਸਿੱਧੀਆਂ ਧਮਕੀਆਂ ਦੇ ਰਹੇ ਆ, ਥ੍ਰੈਟ ਦੇ ਰਹੇ ਆ। ਕੀ ਲੱਗਦਾ ਹੈ ਕਿ ਸਾਡੀ ਇੰਡਸਟਰੀ ਨੂੰ ਹੁਣ ਗੁਰੇਜ਼ ਕਰਨਾ ਚਾਹੀਦਾ ਹੈ? ਜੇ ਹਾਲਾਂਕਿ ਕਲਾਕਾਰ ਦਾ ਕੋਈ ਜਾਤ, ਧਰਮ, ਦੇਸ਼ ਨਹੀਂ ਹੁੰਦਾ, ਪਰ ਜੇਕਰ ਉਧਰ ਦੇ ਕਲਾਕਾਰ ਜੇਕਰ ਸਾਡੇ ਦੇਸ਼ ਨੂੰ ਨਿੰਦ ਰਹੇ ਆ ਤਾਂ ਕੀ ਸਾਨੂੰ ਵੀ ਕਿਨਾਰਾ ਕਰਨਾ ਚਾਹੀਦਾ?
ਦੇਖੋ, ਡੈਫੀਨੇਟਲੀ ਜਦੋਂ ਦੇਸ਼ ਦੇ ਹਿੱਤ ਵਿੱਚ ਕੋਈ ਵੀ, ਦੇਸ਼ ਦੇ ਵਿਰੋਧ ਦੇ ਵਿੱਚ ਕੋਈ ਵੀ ਬੋਲੂਗਾ ਤਾਂ ਉਹ ਬੜੀ ਮਾੜੀ ਗੱਲ ਹੈ। ਦੇਖੋ, ਤੁਸੀਂ ਬੜੀ ਵਧੀਆ ਗੱਲ ਕਹੀ ਹੈ ਵੀ ਜਿਹੜਾ ਆਰਟਿਸਟ ਹੁੰਦਾ ਉਹ ਕਿਸੇ ਧਰਮ ਦਾ, ਕਿਸੇ ਜਾਤ ਦਾ ਜਾਂ ਕਿਸੇ ਮੁਲਕ ਦਾ ਨਹੀਂ ਹੁੰਦਾ, ਸਾਰੇ ਸਾਰੇ ਪਿਆਰ ਕਰਦੇ ਆ ਉਹਨੂੰ। ਤਾਂ ਉਹ ਬੜੀ ਮਾੜੀ ਸਟੇਟਮੈਂਟ ਸੀ, ਮੈਂ ਵੀ ਸੁਣੀ। ਤੁਸੀਂ ਜਿਹੜੇ ਉਹ ਠਾਕੁਰ ਸਾਹਿਬ ਬਾਰੇ ਬੋਲੇ, ਉਹਨਾਂ ਨੇ ਬੋਲਿਆ, ਮੈਂ ਉਹਦੀ ਨਿੰਦਾ ਕਰਦਾ, ਉਹ ਬਿਲਕੁਲ ਨਹੀਂ ਬੋਲਣਾ ਚਾਹੀਦਾ ਸੀ। ਔਰ ਡੈਫੀਨੇਟਲੀ ਅਸੀਂ ਜਿਹੜਾ ਐ ਬੋਲਣ ਵਾਲਾ ਉਹਨੂੰ ਕਦੇ ਉਹਦੇ ਨਾਲ ਕੰਮ ਨਹੀਂ ਕਰਾਂਗੇ, ਜ਼ਿੰਦਗੀ 'ਚ ਕੰਮ ਨਹੀਂ ਕਰਾਂਗੇ।
ਲੇਕਿਨ ਅੱਜ ਵੀ ਕਈ ਪਾਈਪਲਾਈਨ ਦੇ ਵਿੱਚ ਪ੍ਰੋਜੈਕਟ ਚੱਲ ਰਹੇ ਨੇ ਪੰਜਾਬੀ ਕਲਾਕਾਰਾਂ ਦੇ, ਉਹਨਾਂ ਦੇ ਨਾਲ
ਆਉਣ ਵਾਲੇ ਸਮੇਂ 'ਚ ਇਹੋ ਜਿਹਾ ਕੁਝ ਹੋਏਗਾ? ਕਿਉਂਕਿ ਹਾਂ, ਆਬਵੀਅਸਲੀ ਪ੍ਰੋਜੈਕਟ ਚੱਲ ਰਹੇ ਆ।
ਪਰ ਉਹ ਨਹੀਂ ਆਉਣਗੇ ਜੀ, ਉਹ ਤੁਸੀਂ ਦੇਖੋਗੇ ਉਹ ਨਹੀਂ ਆਉਣਗੇ, ਬਿਲਕੁਲ ਪੰਜਾਬ ਦੇ ਵਿੱਚ ਨਹੀਂ ਲੱਗਣ ਦਿੱਤੇ ਜਾਣਗੇ, ਕਿਉਂਕਿ ਦੇਖੋ ਦੇਸ਼ ਦੇ ਜਿਹੜਾ ਦੇਸ਼ ਵਿਰੋਧੀ ਹੈ ਜੀ, ਉਹ ਸਾਡਾ ਆਪਦਾ ਵਿਰੋਧੀ ਹੈ।
ਨਹੀਂ।
ਜਿਹੜਾ ਦੇਸ਼ ਦੇ ਵਿਰੋਧ ਦੇ ਵਿੱਚ ਗੱਲ ਕਰਦਾ ਤਾਂ ਮੈਂ ਨਹੀਂ ਸਮਝਦਾ ਆਪਣੇ ਦੇਸ਼ ਦੇ ਵਿੱਚ ਉਹਦੀ ਫਿਲਮ ਜਾਂ ਉਹਨੂੰ ਅਦਾਕਾਰੀ ਕਰਨ ਦੇਣੀ ਚਾਹੀਦੀ ਹੈ।
ਯਾਨੀ ਇਹ ਮੰਨ ਸਕਦੇ ਹਾਂ ਕਿ binnu dhillon ਆਉਣ ਵਾਲੇ ਸਮਾਂ ਦੇ ਵਿੱਚ ਇਸ ਤਰ੍ਹਾਂ ਦੇ ਕਲਾਕਾਰਾਂ ਦੇ ਨਾਲ ਕੋਈ ਫਿਲਮ ਨਹੀਂ ਕਰੇਗਾ।
ਮੈਂ ਨਹੀਂ, ਮੇਰੀ ਗਰੰਟੀ ਹੈ, ਮੈਂ ਤਾਂ ਨਹੀਂ ਕਰੂੰਗਾ ਜੀ, ਹਨਾ, ਜਿਹੜਾ ਸਾਡੇ ਦੇਸ਼ ਨਹੀਂ, ਡੈਫੀਨੇਟਲੀ ਮੇਰੇ ਖਿਆਲ ਜਿਹੜੇ ਸਿਆਣੇ ਹੋਣਗੇ ਨਹੀਂ ਕਰਨਗੇ।
ਵੈਸੇ ਹੋਰ ਪ੍ਰੋਡਕਸ਼ਨ ਹਾਊਸ ਨੂੰ ਵੀ ਕਹੋਗੇ ਜਿਹੜੇ ਪੰਜਾਬੀ ਪ੍ਰੋਡਕਸ਼ਨ ਹਾਊਸ ਹੈ ਨਾ,
ਜਿਹੜਾ ਆਪਣੇ ਜਿਵੇਂ ਆਪਣੇ ਘਰ ਨੂੰ, ਜਿਹੜੇ ਘਰ 'ਚ ਰਹਿੰਦੇ, ਜਿਹੜਾ ਉਹ ਘਰ ਦੇ ਹਿੱਤ ਦੇ ਵਿੱਚ ਨਹੀਂ ਬੋਲਦਾ ਤਾਂ ਮੇਰੇ ਹਿਸਾਬ ਨਾਲ ਨਹੀਂ ਕਰਨੀ ਚਾਹੀਦੀ।
ਕਿਉਂਕਿ ਬਿੰਨੂ ਜੀ, ਅਕਸਰ ਇਹ ਹੁੰਦਾ ਹੈ ਕਿ ਜਿਹੜੇ ਆਰਟਿਸਟ ਨੇ, ਇਹ ਜ਼ਰੂਰ ਕਿਹਾ ਜਾਂਦਾ ਹੈ ਕਿ ਹਾਂ, ਪਾਕਿਸਤਾਨ ਦੇ ਵਿੱਚ ਜਾ ਕੇ ਅਸੀਂ ਨਹੀਂ ਕੰਮ ਕਰ ਸਕਦੇ, ਪਰ ਇੱਕ ਪਾਈਪਲਾਈਨ ਦੇ ਥਰੂ ਕਿਸੇ ਹੋਰ ਕੰਟਰੀ ਦੇ ਵਿੱਚ ਜਾ ਕੇ ਸ਼ੂਟ ਹੋ ਜਾਂਦੇ ਆ। ਗੁਰੇਜ਼ ਨਹੀਂ ਹੈ ਉਹਨਾਂ ਸ਼ੂਟਾਂ ਤੋਂ ਵੀ, ਪਰ ਜਦੋਂ ਇਹੋ ਜਿਹੀਆਂ ਟਿੱਪਣੀਆਂ ਆਉਂਦੀਆਂ ਨੇ ਜਿਸ ਦੇ ਨਾਲ
ਫਿਰ ਹਾਂ, ਉਹ ਇਹ this is very bad ਜੀ। ਉਹੀ ਉਹ ਟਿੱਪਣੀ ਸੁਣ ਕੇ ਬਹੁਤ ਬੁਰਾ ਲੱਗਿਆ ਵੀ ਇਦਾਂ ਨਹੀਂ ਸੀ ਬੋਲਣਾ ਚਾਹੀਦਾ। ਤਾਂ ਹੀ ਕਰਕੇ ਕਹਿਣਾ ਵੀ ਕੋਈ ਵੀ ਮੇਰੇ ਖਿਆਲ 'ਚ ਕੋਈ ਕੰਮ ਨਹੀਂ ਕਰੂਗਾ। ਇਹ ਛੋਟੀ ਜਿਹੀ ਟਿੱਪਣੀ ਨੇ ਸਾਡੇ 'ਚ ਫਾਸਲੇ ਵਧਾਤੇ ਹੋਏ ਆ।
ਤੇ ਹੁਣ ਜਿਹੜੇ ਪਾਈਪਲਾਈਨ ਪ੍ਰੋਜੈਕਟ ਸੀਗੇ ਉਹ ਰੋਕੇ ਜਾਣਗੇ, ਪੰਜਾਬ ਚ ਰਿਲੀਜ਼ ਨਹੀਂ ਹੋਣਗੇ?
ਮੈਂ ਤਾਂ ਬਿਲਕੁਲ ਨਹੀਂ ਕਰੂੰਗਾ ਜੀ।
Thank you.
Thank you.
ਤਾਂ ਬਿਲਕੁਲ ਅਦਾਕਾਰ binnu dhillon ਸਾਡੇ ਨਾਲ ਸੀ, ਵਿਸ਼ੇਸ਼ ਤੌਰ ਤੇ ਸਦਨ ਦੇ ਵਿੱਚ ਪਹੁੰਚੇ ਨੇ ਤੇ ਪਹਿਲਗਾਮ ਇਨਸੀਡੈਂਟ ਨੂੰ ਲੈ ਕੇ ਜ਼ਰੂਰ ਕਿਤੇ ਨਾ ਕਿਤੇ ਨਸੀਹਤ ਵੀ ਦਿੰਦੇ ਨਜ਼ਰ ਆਏ ਨੇ ਤੇ ਉਹਨਾਂ ਨੇ ਕਿਹਾ ਕਿ ਉਹ ਕਿਸੇ ਵੀ ਪਾਕਿਸਤਾਨੀ ਅਦਾਕਾਰ ਦੇ ਨਾਲ ਜਾਂ ਐਕਟਰ ਦੇ ਨਾਲ ਜਾਂ ਕਿਸੇ ਦੇ ਨਾਲ ਕੰਮ ਜਿਹੜਾ ਹੁਣ ਨਹੀਂ ਕਰਨਗੇ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।